ਮੁੱਖ ਮੰਤਰੀ ਇਹਦੇ ਤੇ ਬਿਆਨ ਦੇਵੇ ਕਿ ਸਰਕਾਰ ਦੀ ਇਹਦੇ ਵਿੱਚ ਕੀ ਅਣਗਹਿਲੀ ਸੀ, ਕੀ ਮਿਲੀ ਭੁਗਤ ਸੀ। ਨਾ ਚੰਨੀ ਸਾਹਿਬ ਬੋਲੇ, ਨਾ ਸਿੱਧੂ ਸਾਹਿਬ ਨੇ ਤਾਂ ਬੋਲਣਾ ਹੀ ਕੀ ਸੀ, ਕਿਉਂਕਿ ਸਿੱਧੂ ਸਾਹਿਬ ਦੀਆਂ ਤਾਂ ਪੰਜਾਹ ਤਸਵੀਰਾਂ ਐ ਜਿਵੇਂ ਫੈਮਿਲੀ ਮੈਂਬਰ ਦੀਆਂ। ਨਾ pargat singh ਹਰ ਮਸਲੇ ਤੇ ਬੋਲਦੇ ਨੇ, ਸੁੱਖੀ ਰੰਧਾਵਾ ਬੋਲਦੇ ਆ, ਪ੍ਰਤਾਪ ਬਾਜਵਾ ਬੋਲਦੇ, ਸਿੰਗਲ ਬੰਦੇ ਦਾ ਬਿਆਨ ਹਜੇ ਤੱਕ ਇਹਦੇ ਤੇ ਨਹੀਂ ਆਇਆ। ਇੰਨੀ ਬਰਾਮਦਗੀ ਹੋਈ ਹੋਵੇ ਤੇ ਇਨਵੈਸਟੀਗੇਟਿੰਗ ਏਜੰਸੀ ਨੇ ਪੁਲਿਸ ਰਿਮਾਂਡ ਇੱਕ ਦਿਨ ਦਾ ਵੀ ਨਾ ਮੰਗਿਆ ਹੋਵੇ ਕੋਰਟ ਤੋਂ, ਰਿਮਾਂਡ ਨਾ ਮੰਗਿਆ ਤੇ ਬਿਨਾਂ ਇਹਨੂੰ ਲਿਜਾਏ ਸਰਚ ਕਰਨਾ, ਕਿਤੇ ਨਾ ਕਿਤੇ ਕੀ ਇਹਦੇ ਕੇਸ ਦੇ ਵਿੱਚ ਢਿੱਲ ਛੱਡੀ ਜਾ ਰਹੀ ਹੈ ਜਾਂ ਮਦਦ ਹੋ ਰਹੀ ਹੈ। ਕੁਝ ਸਮੇਂ ਬਾਅਦ ਬੇਲ ਫੈਸਿਲਿਟੇਟ ਕਰ ਦਿੱਤੀ ਜਾਊਗੀ, ਇਹ ਆਫੀਸਰ ਸਾਹਿਬਾਨ ਫੇਰ ਆ ਕੇ ਆਪਣੀ ਕੁਰਸੀ ਤੇ ਬੈਠਣਗੇ। DIG Bhullar ਦੀ ਅਰੈਸਟ, ਜਿੱਥੇ ਅਰੈਸਟ ਨੇ ਲੋਕਾਂ ਦੀਆਂ ਅੱਖਾਂ ਖੋਲ੍ਹ ਕੇ ਰੱਖ ਦਿੱਤੀਆਂ ਕਿ ਕਰਪਸ਼ਨ, ਰਿਸ਼ਵਤਖੋਰੀ, ਲੁੱਟ ਖੋਹ ਕਿਸ ਪੱਧਰ ਤੱਕ ਪੰਜਾਬ ਦੇ ਵਿੱਚ ਚੱਲ ਰਹੀ ਹੈ ਸਰਕਾਰ ਦੀ ਪੁਸ਼ਤ ਪਨਾਹੀ ਦੇ ਵਿੱਚ, ਉੱਥੇ ਇਹ ਕਈ ਵੱਡੇ ਸਵਾਲ ਵੀ ਖੜੇ ਕਰਤੇ ਤੇ ਕਈ ਲੋਕਾਂ ਦੇ ਚਿਹਰੇ ਇਹਦੇ ਵਿੱਚ ਨੰਗੇ ਹੋਏ। ਪਰਸੋਂ ਦੀ ਇਹ ਅਰੈਸਟ ਹੋਈ ਹੈ, ਸਰਚਾਂ ਹੋਈਆਂ, ਪਹਿਲੇ ਦਿਨ ਲਿਸਟ ਆਈ ਕਿ ਜੀ ਪੰਜ ਕਰੋੜ ਰੁਪਈਆ ਇਕੱਠਾ ਹੋਇਆ, ਬਰਾਮਦ ਹੋਇਆ, ਬਾਈ ਘੜੀਆਂ ਮਿਲੀਆਂ ਵਗੈਰਾ ਵਗੈਰਾ, ਕਾਫੀ ਵੱਡੀ ਲਿਸਟ ਸੀ। ਕੱਲ ਦੇ ਦਿਨ ਦੇ ਵਿੱਚ ਸਰਚ ਹੁੰਦਿਆਂ ਦੌਰਾਨ, ਗਿਣਤੀ ਦੌਰਾਨ ਇਹ ਲਿਸਟ ਬਣ ਕੇ ਵੱਡੀ ਹੋ ਗਈ ਹੈ ਉਸ ਤੋਂ ਵੀ। ਮੈਂ ਪਹਿਲਾਂ ਤਾਂ ਹੁਣ ਤੱਕ ਦੀ ਬਰਾਮਦਗੀ ਜਿਹੜੀ ਸੀਬੀਆਈ ਨੇ ਕੀਤੀ ਹੈ ਉਹਦੇ ਬਾਰੇ ਦੱਸਣਾ ਚਾਹਣਾ, ਅਗਲੀ ਗੱਲ ਮੈਂ ਫੇਰ ਕਰਦਾ। ਚੰਡੀਗੜ੍ਹ ਦੇ ਘਰ ਤੋਂ, DIG Bhullar ਦੇ ਘਰ ਤੋਂ ਸਾਢੇ ਸੱਤ ਕਰੋੜ ਰੁਪਈਆ ਕੈਸ਼ ਬਰਾਮਦ ਹੋਇਆ, ਸਿਉਣਾ ਢਾਈ ਕਿਲੋ, ਪੱਚੀ ਲਗਜ਼ਰੀ ਘੜੀਆਂ ਜਿਹਦੇ ਚੋਂ ਕਹਿੰਦੇ ਆ ਰੋਲੈਕਸ ਤੇ ਰਾਡੋ ਵੀ ਸ਼ਾਮਲ ਹੈ, ਪੰਜਾਹ ਇਮੂਵੇਬਲ ਪ੍ਰਾਪਰਟੀਆਂ, ਪੰਜਾਹ ਪ੍ਰਾਪਰਟੀਆਂ ਦੇ ਦਸਤਾਵੇਜ਼। ਹੁਣ ਅੱਜ ਕੱਲ ਮਾੜੇ ਤੋਂ ਮਾੜੇ ਪਿੱਛੇ ਪਿੰਡ 'ਚ ਜਾ ਕੇ ਵੀ ਕਿਤੇ ਕਿੱਲਾ ਲਈਏ ਤਾਂ ਪੰਜਾਹ ਲੱਖ ਰੁਪਈਏ ਨੂੰ ਕਿੱਲਾ ਹੋਇਆ ਖੜਾ ਅੱਜ ਕੱਲ, ਤੇ ਇਹ ਤਾਂ ਪ੍ਰਾਪਰਟੀਆਂ ਕਿੰਨੇ ਸੈਂਕੜੇ ਕਰੋੜਾਂ ਦੀਆਂ ਬਣਨਗੀਆਂ ਉਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ। Multiple bank bank accounts, locker ਦੀਆਂ ਚਾਬੀਆਂ ਤੇ ਜਿਹੜਾ ਇੱਕ ਇਹਨਾਂ ਦਾ ਫਾਰਮ ਹਾਊਸ ਹੈ ਸਮਰਾਲੇ, ਉੱਥੇ ਜਦੋਂ ਸਰਚ ਹੋਈ ਉੱਥੋਂ ਵੀ ਬਰਾਮਦ ਹੋਈ, ਸ਼ਰਾਬ ਵੀ ਬਰਾਮਦ ਹੋਈ, ਨਕਦੀ ਵੀ ਬਰਾਮਦ ਹੋਈ। ਇੱਕੀ ਲੱਖ ਰੁਪਈਆ ਉਹ ਜਿਹੜਾ ਕ੍ਰਿਸ਼ਾਨੂ ਹੈ ਜਿਹੜਾ ਵਿੱਚ ਦਲਾਲ ਸੀ ਉਹਦੇ ਕੋਲੋਂ ਵੀ ਬਰਾਮਦ ਹੋਇਆ। ਤੁਸੀਂ ਵੇਖੋ, ਇੰਨਾ ਵੱਡਾ ਇੱਕ ਸਟੇਟ ਦਾ ਸੀਨੀਅਰ ਆਫੀਸਰ ਦੇ ਖਿਲਾਫ ਇੱਕ ਆਪਰੇਸ਼ਨ ਸੀਬੀਆਈ ਨੇ ਕੀਤਾ ਬਾਹਰੋਂ ਆ ਕੇ। ਜਿਵੇਂ ਮੈਂ ਕੱਲ ਜ਼ਿਕਰ ਕੀਤਾ ਸੀ, ਸਭ ਤੋਂ ਪਹਿਲਾਂ ਤਾਂ ਇਹ ਸਰਕਾਰ ਦੀ ਮੈਂ ਫੇਲੀਅਰ ਨਹੀਂ ਕਹੂੰਗਾ, ਸਰਕਾਰ ਦੀ ਮਿਲੀ ਭੁਗਤ ਕਹੂੰਗਾ ਕਿ ਸਰਕਾਰ ਦੇ ਨੱਕ ਥੱਲੇ ਇਹ ਇੱਕ ਦਿਨ 'ਚ ਤਾਂ ਪੈਸਾ ਇਕੱਠਾ ਨਹੀਂ ਹੋਇਆ, ਤੇ ਇਹ ਵੀ ਨਹੀਂ ਕਿ ਲੋਕਾਂ ਕੋਲ ਇਹ ਖਬਰਾਂ ਨਹੀਂ ਸੀ ਕਿ ਇਹ ਕੁਝ ਹੋ ਰਿਹਾ ਹੈ। ਸੋ ਇੰਨਾ ਕੁਝ ਹੋ ਰਿਹਾ ਸੀ ਤੇ ਸਰਕਾਰ ਨੇ ਬੜੀ ਕਨਵੀਨੀਐਂਟਲੀ, ਜਿਵੇਂ ਆਪਾਂ ਕਹਿ ਦਿੰਦੇ ਆ, ਮੂੰਹ ਦੂਜੇ ਪਾਸੇ ਕਰਕੇ ਤੇ ਫ੍ਰੀ ਹੈਂਡ ਦਿੱਤਾ ਹੋਇਆ ਸੀ, ਕਿਉਂਕਿ ਇਹ ਸਾਰੇ ਦੇ ਵਿੱਚ ਤਾਰਾਂ, ਜੇ ਮੈਂ ਕੱਲ ਵੀ ਜ਼ਿਕਰ ਕੀਤਾ ਸੀ, ਜੇ ਪ੍ਰੋਬ ਹੋਵੇ ਤਾਂ ਇਹਦੀਆਂ ਪੈੜਾਂ, ਇਹਦੀਆਂ ਤਾਰਾਂ ਬੜੀ ਦੂਰ ਤੱਕ ਜਾਣਗੀਆਂ।
ਹੈਰਾਨੀ ਦੀ ਗੱਲ ਇਹ ਹੈ ਕਿ ਅੜਤਾਲੀ ਘੰਟੇ ਬੀਤਣ ਤੋਂ ਬਾਅਦ ਵੀ ਹੁਣ ਤੱਕ ਸਟੇਟ ਦਾ ਹੋਮ ਮਿਨਿਸਟਰ, ਜਿਹੜਾ ਕਿ ਮੁੱਖ ਮੰਤਰੀ ਵੀ ਹੈ ਸਟੇਟ ਦਾ, ਉਹਦੇ ਵੱਲੋਂ ਇਹਦੇ ਤੇ ਇੱਕ ਵੀ ਬਿਆਨ, ਜਿਹੜੇ ਆਪਦੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ, ਜਿਹੜੇ ਕਹਿੰਦੇ ਸੀ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਦੇ ਉੱਤੇ ਸਾਡੀ, ਤੁਹਾਡੀ state the one of the senior most officers ਕੋਲੋਂ ਇੰਨਾ ਵੱਡਾ ਕੈਸ਼ ਬਰਾਮਦ ਹੋਇਆ ਹੈ, ਤਸਵੀਰਾਂ ਚੈਨਲਾਂ ਤੇ ਦੇਸ਼ ਭਰ 'ਚ ਚੱਲ ਰਹੀਆਂ ਤੇ ਤੁਹਾਡੇ ਵੱਲੋਂ ਹਜੇ ਤੱਕ ਇੱਕ ਵੀ ਟਿੱਪਣੀ ਨਹੀਂ। ਮੈਂ ਹੁਣ ਵੀ ਮੁੱਖ ਮੰਤਰੀ ਦਾ ਫੇਸਬੁੱਕ ਤੇ ਟਵਿੱਟਰ ਅਕਾਊਂਟ ਦੇਖ ਕੇ ਹਟਿਆ, not a single post on this issue. ਦੂਜੇ ਪਾਸੇ ਮੁੱਖ ਜਿਹੜੀ ਆਪੋਜੀਸ਼ਨ ਪਾਰਟੀ ਹੈ, ਤਸਵੀਰਾਂ ਆਪੋਜੀਸ਼ਨ ਪਾਰਟੀ ਦੇ ਸਾਰੇ ਲੀਡਰਾਂ ਨਾਲ, ਉਹ ਜਿਹੜਾ ਦਲਾਲ ਮਿਡਲਮੈਨ ਹੈ, ਉਹ ਸਾਰਿਆਂ ਨਾਲ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਉਹਦੀਆਂ ਸਭ ਨੇ ਦੇਖੀਆਂ, ਸੋਸ਼ਲ ਮੀਡੀਆ ਤੇ ਵੀ ਚੱਲ ਰਹੀਆਂ। ਕੀ ਇਹਦੀ ਚੁੱਪੀ ਦਾ ਕਾਰਨ ਕੀ ਹੈ? ਕੀ ਉਧਰ ਵੀ ਕੁਛ ਨਾ ਕੁਛ ਹਿੱਸਾ ਚੱਲਦਾ ਸੀ ਜਾਂ ਆਪਦੇ ਕੇਸਾਂ ਦੇ ਵਿੱਚ ਹੀ, ਕਿਉਂਕਿ ਕਾਂਗਰਸ ਦੀ ਵੀ ਪੰਜ ਸਾਲ ਜਿਹੜੀ ਲੁੱਟ ਹੋਈ ਹੈ ਉਹਦੇ 'ਚ ਸਾਰੇ ਕੰਪਰੋਮਾਈਜ਼ ਹੋਏ ਆ, ਕਿ ਆਪਦੇ ਕੇਸਾਂ 'ਚ ਇੰਨੇ ਕੰਪਰੋਮਾਈਜ਼ ਹੋ ਗਏ ਕਿ ਤੁਸੀਂ ਬੋਲ ਹੀ ਨਹੀਂ ਰਹੇ? ਤੀਜਾ ਤੇ ਵੱਡਾ ਸਵਾਲ, ਤੁਸੀਂ ਵੇਖੋ ਇੰਨੀ ਵੱਡੀ ਬਰਾਮਦਗੀ ਹੋ ਗਈ, ਮੈਂ ਅੱਜ ਤੱਕ ਕੋਈ ਕੇਸ ਨਹੀਂ ਸੁਣਿਆ ਜਿਹਦੇ 'ਚ ਇੰਨੀ ਬਰਾਮਦਗੀ ਹੋਈ ਹੋਵੇ ਤੇ ਇਨਵੈਸਟੀਗੇਟਿੰਗ ਏਜੰਸੀ ਨੇ ਪੁਲਿਸ ਰਿਮਾਂਡ ਇੱਕ ਦਿਨ ਦਾ ਵੀ ਨਾ ਮੰਗਿਆ ਹੋਵੇ ਕੋਰਟ ਤੋਂ ਕਿ ਇਹ ਪੈਸਾ ਕਿੱਥੋਂ ਆਇਆ, ਇਹ ਪੈਸਾ ਕਿੱਥੇ ਜਾਣਾ ਸੀ, ਕਿਹੜਾ ਕਿਹੜਾ ਇਹਦੇ ਵਿੱਚ ਇਨਵੋਲਵਡ ਸੀ, ਕਿਹਨੇ ਅੱਖੀਆਂ ਅੱਖਾਂ ਮੀਚੀਆਂ, ਕਿਹਨੇ ਫੈਸਿਲਿਟੇਟ ਕਰਾਇਆ ਤੇ ਐਂਡ ਯੂਜ਼ਰ ਇਸ ਪੈਸੇ ਦਾ ਕੌਣ ਸੀ। ਇਹ ਜਾਂਚ ਦਾ ਵਿਸ਼ਾ ਸੀ, ਬਹੁਤ ਵੱਡੀ ਜਾਂਚ ਹੋਣੀ ਚਾਹੀਦੀ ਹੈ ਇਹਦੇ ਵਿੱਚ। ਤੇ ਸੀਬੀਆਈ ਨੇ ਕੱਲ ਉਹਦਾ ਰਿਮਾਂਡ ਹੀ ਨਹੀਂ ਮੰਗਿਆ, ਉਹਨਾਂ ਨੂੰ ਜੁਡੀਸ਼ੀਅਲ ਭੇਜਤਾ, ਇਨਵੈਸਟੀਗੇਸ਼ਨ ਕਲੋਜ਼, ਜੁਡੀਸ਼ੀਅਲ ਦੇ ਵਿੱਚੋਂ ਕੁਝ ਸਮੇਂ ਬਾਅਦ ਬੇਲ ਫੈਸਿਲਿਟੇਟ ਕਰ ਦਿੱਤੀ ਜਾਊਗੀ, ਇਹ ਆਫੀਸਰ ਸਾਹਿਬਾਨ ਫੇਰ ਆ ਕੇ ਆਪਦੀ ਕੁਰਸੀ ਤੇ ਬੈਠਣਗੇ। ਸੋ ਇਹਦੇ 'ਚ ਤਿੰਨੋਂ ਪਾਰਟੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ ਹੈ, ਮੈਂ ਫੇਰ ਕਹਾਂ ਪੰਜਾਬ ਦੀ ਲੁੱਟ ਜਿਹੜੀ ਹੋ ਰਹੀ ਹੈ ਇਹਨਾਂ ਨੈਸ਼ਨਲ ਪਾਰਟੀਆਂ ਵੱਲੋਂ, ਇੱਕ ਹੋਰ ਇਹ ਉਹਦਾ ਜਿਉਂਦਾ ਜਾਗਦਾ ਸਬੂਤ ਹੈ ਕਿ ਨਾ ਤਾਂ ਮੌਜੂਦਾ ਸਰਕਾਰ ਬੋਲੀ ਇਸ ਤੇ, ਨਾ ਕਾਂਗਰਸ ਹੁਣ ਤੱਕ ਬੋਲੀ। ਕਾਂਗਰਸ ਦੇ ਪ੍ਰਧਾਨ ਨੇ ਇੱਕ ਤਰਨ ਤਾਰਨ ਚੱਲਵਾਂ ਜਿਹਾ ਬਿਆਨ ਦਿੱਤਾ ਜਦੋਂ ਮੀਡੀਆ ਇੰਟਰੈਕਸ਼ਨ ਕਰ ਰਹੇ ਸੀ, ਕਿਉਂਕਿ ਸਵਾਲ ਪੁੱਛੇ ਜਾਂਦੇ ਉੱਥੇ ਤਾਂ ਬੋਲਣਾ ਹੀ ਪੈਂਦਾ। ਨਾ ਚੰਨੀ ਸਾਹਿਬ ਬੋਲੇ, ਨਾ ਸਿੱਧੂ ਸਾਹਿਬ ਨੇ ਤਾਂ ਬੋਲਣਾ ਹੀ ਕੀ ਸੀ, ਕਿਉਂਕਿ ਸਿੱਧੂ ਸਾਹਿਬ ਦੀਆਂ ਤਾਂ ਪੰਜਾਹ ਤਸਵੀਰਾਂ ਐ ਜਿਵੇਂ ਫੈਮਿਲੀ ਮੈਂਬਰ ਦੀਆਂ ਹੋਣ। ਨਾ pargat singh ਹਰ ਮਸਲੇ ਤੇ ਬੋਲਦੇ ਨੇ, ਸੁੱਖੀ ਰੰਧਾਵਾ ਬੋਲਦੇ ਆ, ਪ੍ਰਤਾਪ ਬਾਜਵਾ ਬੋਲਦੇ, ਸਿੰਗਲ ਬੰਦੇ ਦਾ ਬਿਆਨ ਹਜੇ ਤੱਕ ਇਹਦੇ ਤੇ ਨਹੀਂ ਆਇਆ। ਤੇ ਜਿਹੜੀ ਸੀਬੀਆਈ ਵੱਲੋਂ ਇਸ 'ਚ ਅੱਜ ਲੀਗਲ ਐਕਸਪਰਟਸ ਗੱਲ ਕਰ ਰਹੇ ਹੈ ਕਿ ਰਿਮਾਂਡ ਨਾ ਮੰਗਣਾ ਤੇ ਬਿਨਾਂ ਇਹਨੂੰ ਲਿਜਾਏ ਸਰਚ ਕਰਨਾ, ਕਿਤੇ ਨਾ ਕਿਤੇ ਕੀ ਇਹਦੇ ਕੇਸ ਦੇ ਵਿੱਚ ਢਿੱਲ ਛੱਡੀ ਜਾ ਰਹੀ ਹੈ ਜਾਂ ਮਦਦ ਹੋ ਰਹੀ ਹੈ, ਇਹ ਵੱਡੇ ਸਵਾਲ ਹੈ, ਇਹ ਲੋਕਾਂ ਦੇ ਸਾਹਮਣੇ ਆਉਣੇ ਚਾਹੀਦੇ ਤੇ ਮੁੱਖ ਮੰਤਰੀ ਇਹਦੇ ਤੇ ਬਿਆਨ ਦੇਵੇ ਕਿ ਸਰਕਾਰ ਦੀ ਇਹਦੇ ਵਿੱਚ ਕੀ ਅਣਗਹਿਲੀ ਸੀ, ਕੀ ਮਿਲੀ ਭੁਗਤ ਸੀ, ਫੈਸਿਲਿਟੇਟਰ ਸੀ, ਕੀ ਸੀ ਮੁੱਖ ਮੰਤਰੀ ਦਾ ਐਜ਼ ਹੋਮ ਮਿਨਿਸਟਰ ਸਟੇਟ ਦਾ, ਜਿਹਦੇ ਡਾਇਰੈਕਟਲੀ ਥੱਲੇ ਇਹ ਅਫਸਰ ਕੰਮ ਕਰ ਰਹੇ ਸੀ, ਉਹਦਾ ਬਿਆਨ ਦੇਣਾ। ਲੋਕ ਪੰਜਾਬ ਦੇ ਉਸ ਉਹਦੀ ਸਟੇਟਮੈਂਟ ਸੁਣਨਾ ਚਾਹੁੰਦੇ ਵੀ ਇਹਦੇ ਤੇ ਕੀ ਕਹਿਣਾ। ਐਂਡ ਇਹ ਸਾਰੇ ਜਾਣੇ they stand exposed on this issue ਕਿ ਇਹ ਕਰਪਸ਼ਨ ਦੀਆਂ ਗੱਲਾਂ ਵੱਡੀਆਂ ਵੱਡੀਆਂ ਕਰਨ ਵਾਲੇ ਅੱਜ ਜਿਹੜੇ ਐਡੇ ਕਰਪਟ ਅਫਸਰ ਫੜੇ ਜਾਂਦੇ ਆ, ਉੱਥੇ ਆ ਕੇ ਸਾਰੇ ਚੁੱਪੀ ਸਾਧ ਜਾਂਦੇ।